I

ਜੇਕਰ ਤੁਸੀਂ ਪਾਸਾਰੀ ਸਮਾਨ ਨੂੰ ਕੰਪਾਨਸ਼ੀ ਜੀ ਅਟਮਰਿਟ ਬੁੱਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਕੰਮ ਕਰ ਸਕਦੇ ਹੋ। ਕੋਈ ਵੀ ਕੋਈ ਕੋਈ ਨਾ ਪਾਉਂਦਾ। ਬਲੋਗ ਇਹਨਾਂ ਆਲਟੇ ਹੋ ਬਲੀਨਾ ਤੇ ਆ ਉਹ ਕਾਹਦਾ ਸ਼ਰਮ ਬੋਲੀਆਂ ਇਹਨਾਂ ਦੇ ਕਰਦੇ ਆ। ਜਦੋਂ ਜੇ ਇਹਨਾਂ ਤੋਂ ਕੋਈ ਬਾਤ ਸੰਭਾ ਪਲਵਿੰਦਰ ਸਿੰਘ ਸਨ ਉਹ ਫਗਰਦੀਆ ਸਿੰਘ ਸਾਬਕਾ ਸਰਪੰਚ ਆ ਉਨੀ ਚਲਾਈ ਆ ਸਾਡਾ ਬ੍ਰਦਰ ਕਰਨੈਲ ਸਿੰਘ ਉਹਦੇ ਲਈ ਚਲਾਈ ਆ ਜੀ ਤੇ ਇਹ ਘਰ ਬੈਠੇ ਸੀ ਆਪਣੇ ਚਿੰਚੇ ਤਸਦੂ ਗਾਲਾਂ ਕੱਢਦੇ ਆਏ ਆ ਉਹਨਾਂ ਹਮਲਾ ਕਰ ਦਿੱਤਾ ਵਾ ਇਹਨਾਂ ਬਾਹਰ ਵੇਖਿਆ ਵਾ ਇਹਨਾਂ ਦੇ ਸਾਡੇ ਚ ਗੋਲੀ ਵੱਜ ਗਈ ਐ ਤੇ ਗੋਲੀ ਵੱਜਣ ਦੇ ਕਾਰਨ ਥੱਲੇ ਜ਼ਮੀਨ ਤੇ ਡਿੱਪੇ ਨੇ ਤੇ ਆਪਾਂ ਆਪਣੇ ਘਰੋਂ ਨੇ ਭੱਜ ਕੇ ਇਹਦੇ ਆ ਲਾਏ ਆ ਆਪਾਂ ਇਹਨਾਂ ਨੂੰ ਚੱਕਿਆ ਤੇ ਵੇਖਿਆ ਬਹੁਤ ਖੂਨ ਨਾਲ ਲੱਤਪਟ ਹੋਏ ਸੀ ਅਹੀਂ ਨੰਗੜੀ ਚ ਪਾਇਆ ਤੇ ਫਤਿਹਗੜ ਚੂੜੀਆਂ ਸੀਐਸਸੀ ਲੈ ਕੇ ਗਏ ਆ ਉਤੋਂ ਉਹਨਾਂ ਦੀ ਹਾਲ ਨੂੰ ਗੰਬੀਰਤਾ ਨੀਰਿੰਗ ਦੇ ਕੇ ਡਾਕਟਰ ਸਾਹਿਬ ਨੇ ਅਮਰਸਰ ਨੂੰ ਰਾਪਰ ਕੀਤਾ ਅਹੀਂ ਉਹਨਾਂ ਨੂੰ ਅਮਰਸਰ ਲੈ ਗਏ ਆ ਤੇ ਵਿਰਾਤ ਨੇਗੇ ਦੀ ਘਟਨਾ ਇਹ 9 ਵਜੇ ਦੀ ਘਟਨਾ ਕੋਈ 9:30 ਦੀ ਲਗਭਗ 9:30 ਇਹ ਜੀ ਮਤਲਬ ਹੋਰ ਵੀ ਘਰ ਵਿੱਚ ਨੁਕਸਾਨ ਹੋਇਆ ਤੇ ਤਿੰਨ ਫਾਇਰ ਜਿਹੜੇ ਉਹ ਖੋਲ ਮਿਲੇ ਨੇ ਤੇ ਤਿੰਨ ਜਿਹਦੇ ਨੇ ਉਹ ਬਿਲਕੁਲ ਸ਼ਾਬਦ ਜਿਹੜੇ ਉੱਥੇ ਡਿੱਗੇ ਹੋਏ ਸਨ ਉਹ ਪੁਲਿਸ ਨੇ ਰਿਕਵਰ ਕੀਤੇ ਨੇ ਤੇ ਪੁਲਸੋ ਲੈ ਗਈ ਹੈ ਜੀ ਇਹ ਦੀ ਰੰਜਿਸ਼ ਨਹੀਂ ਹੈਗੀ ਤੇ ਇਹਨਾਂ ਅਜ ਤੋਂ ਕੋਈ 2-3 ਦਿਨਾਂ ਅਨਕਵਾਰੀ ਹੋਈ ਗ੍ਰਾਂਡਾਂ ਦੀ ਉਹਦੇ ਵਿੱਚ ਸਾਡੇ ਪੁੱਛੇ ਨੇ ਕਿ ਸਿਆਣ ਕੀਤੇ ਉਹਦੀ ਰੰਜਿਸ਼ ਹੀ ਰੱਖਦੇ ਨੇ ਹਾਨੂੰ ਇਹੋ ਲੱਗਦਾ ਜੀ ਦੱਸਿਓ ਉਹਦੀ ਹਾਲਤ ਤਾਂ ਜੀ ਇੱਕਦਮ ਬਿਲ ਗਿਆ ਜੀ ਤੇ ਉਹਦਾ ਜਿਹੜਾ ਹੈਡ ਅਨਸਾਰੀ ਕੰਗਸ ਹੋ ਜੋ ਪਈ ਹੈ ਤੇ ਇਹ ਜਿਹੜਾ ਬੋਲਦੇ ਨਹੀਂ ਕਿ ਇਹ ਨਹੀਂ ਜੀ ਤੇ ਸਿਰ ਨੂੰ ਬਹੁਤ ਵਰਤ ਨੂੰ ਜੇ ਬੋਲਦੀ ਆ ਉਹ ਬੈਹ ਨਹੀਂ ਸਕਦੇ ਬੋਲ ਨਹੀਂ ਸਕਦੇ ਜੀ ਭਗਤਾਂ ਨੂੰ ਰਸ ਦਸੀਏ ਪ੍ਰਾਪਤ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਬਹੁਤ ਹੌਸਲੇ ਵਧੇ ਨੇ ਕਿ ਟਾਰਾ ਆ ਕੇ ਉਹਨਾਂ ਨੇ ਅਟੈਕ ਕੀਤਾ ਸਾਡੇ ਅੰਦਰਲੇ ਪਾਸੇ ਤੁਸੀਂ ਵੀਡੀਓ ਵੀ ਬਣਾ ਕੇ ਦੇਖੀ ਅੰਦਰ ਡਿੱਗਿਆ ਸਾਡਾ ਬ੍ਰਦਰ ਅੰਦਰ ਗੋਲੀ ਵਧੀ ਜਾਨੂੰ ਕੱਲ ਸਾਨੂੰ ਸ਼ਾਮ ਕੋਈ 7:30 ਵਜੇ ਫੋਨ ਤੇ ਐਸਐਸਓ ਸਾਹਿਬ ਨੇ ਦੱਸਿਆ ਵੀ ਆਪਣੇ ਗੋਲੀ ਚੱਲੀ ਆ ਤੇ ਮਜ਼ਰੂਰ ਜਿਹੜੇ ਨੇ ਆਪਣੇ ਸਿਵਲ ਹਸਪਤਲ ਦਾ ਗਏ ਤੇ ਮੈਂ ਫਿਰ ਸਿਵਲ ਹਸਪਤਲ ਉੱਥੇ ਆਪਣੀ ਪਾਰਟੀ ਲਾ ਕੇ ਉੱਥੇ ਕਰਨਲ ਸਿੰਘ ਸਾਨੂੰ ਸਰਦਾਰਾ ਸਿੰਘ ਹਸਪਤਲ ਦੇ ਚਿੱਤਾ ਗਸੀ ਜਿਹਨਾਂ ਨੂੰ ਡਾਕਟਰ ਨੇ ਆਪਣੇ ਗੁਰਮਾਨ ਸਿੰਘ ਹਸਪਤਲ ਦਾ ਰਫਾ ਕਰ ਦਿੱਤਾ ਸੀ ਗੋਲੀ ਜਿਹੜੀ ਹੈ ਜੀ ਆਪਣੇ ਐਕਸਪੈਂਸ ਪਰਵਿੰਦਰ ਸਿੰਘ ਹਾਂ ਉਹਨਾਂ ਦੇ ਆਸਕੰਦਰ ਸਿੰਘ ਆ ਆਪਣੇ ਪ੍ਰਦੀਪ ਨੇ ਤੇਜਪਾਲਾ ਹਾਂਜੀ ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ ਜੀ ਤੇ ਕਰਨਾਲ ਸਿੰਘ ਦੇ ਚਲਾਈ ਗਈ ਹੈ। ਕੁੱਲ 6 ਰੌਣਕ ਭਾਰ ਹੋਇਆ ਜਿਨ੍ਹਾਂ ਵਿੱਚੋਂ ਤਿੰਨ ਖੋਲ ਤੇ ਆਪਣੇ ਤਿੰਨ ਜਿਲਾ ਕਾਰਜੋਂ ਸ ਹੈ। ਪਰ ਇਹ ਜਿਹੜੀਆਂ ਬੰਦੀਆਂ ਤਰਾਹ ਦਾ ਪर्चा ਦਰਜ ਕਰ ਦਿੱਤਾ ਹੈ ਜੀ। ਬੰਦਿਆਂ 6 ਬੰਦਿਆਂ ਦਾ ਬਾਈਨ ਪਰਚਾ ਹੈ ਜੀ। ਕੋਈ ਰਸਤਾ ਕੀ ਦੇਖਿਆ ਕਿ ਕੀ ਹੋਇਆ? ਇਹ ਆ ਕੇ ਮੌਕੇ ਦੇ ਉੱਤੇ ਜਿਹੜੇ ਜਿਹੜੇ ਕੀਚੇਰ ਕਬੜ ਤੇ ਬਾਕੀ ਜਿਹੜਾ ਆਪਣੇ ਗੇਟ ਵਗੈਰਾ ਦਾ ਜਿਹੜਾ ਇਹਨਾਂ ਦਾ ਮਾਇਨਾ ਕੀਤਾ ਘਰ ਦਾ ਗੇਟ ਨੂੰ ਆਪਣੇ ਦਰ ਤ ਵਗੈਰਾ ਵਜੇ ਆ। ਪਰ ਸੋਈ ਦਾ ਆਪਣੇ ਸ਼ੀਸ਼ਾ ਟੁੱਟਾ ਹੋਇਆ ਹੈ। गिरफ्तारी जल्दी गिरफ्तार किए जाने जी इंडिया क्राइम न्यूज जुलम के खिलाफ जंग आप देख रहे हैं इंडिया क्राइम न्यूज